ਸਤਿ ਸ੍ਰੀ ਅਕਾਲ ਜੀ ਕਿਸਾਨ ਭਰਾਵਾਂ ਨੂੰ। ਤੇ ਅੱਜ ਦੀ ਵੀਡੀਓ ਦੇ ਵਿੱਚ ਹੈਗਾ ਸੱਠ ਪਚਵੰਜਾ C R D I, C R D ਦੇ ਵਿੱਚ ਜਿਹੜਾ ਸੱਠ ਪਚਵੰਜਾ ਪਾਵਰ ਮੈਕਸ ਦੇ ਵਿੱਚ ਆਇਆ, ਬੰਦ ਹੋ ਗਿਆ ਸੀ ਮਾਡਲ। ਸੱਠ ਹਾਰਸ ਪਾਵਰ ਦਾ ਟਰੈਕਟਰ ਹੈ ਇਹ। ਤੇ ਇਹ ਆਪਣੇ ਕੋਲੇ ਆ ਗਿਆ ਵੀਰੇ, ਅਵੇਲੇਬਲ ਹੈ ਟਰੈਕਟਰ ਇਹ ਸੱਠ ਪਚਵੰਜਾ। ਤੇ ਜਿਹੜਾ ਹੈਗਾ ਇਹ C R D I ਦੇ ਵਿੱਚ ਹੈ। ਬਾਕੀ ਇਹ ਟਰੈਕਟਰ ਦੇ ਵਿੱਚ ਕੋਈ ਚੇਂਜ ਨਹੀਂ ਕੀਤਾ ਹੋਇਆ, ਇੰਜਣ ਦੇ ਵਿੱਚ ਚੇਂਜ ਕੀਤਾ ਹੋਇਆ। ਮੈਂ ਤੁਹਾਨੂੰ ਦੱਸ ਦਵਾਂ, E C R T ਦਾ ਮਤਲਬ ਹੈਗਾ ਐਸਕੌਰਟ ਕਾਮਨ ਰੇਲ ਟੈਕਨੋਲੋਜੀ। ਇਹ ਜਿਹੜਾ ਪ੍ਰਦੂਸ ਪ੍ਰਦੂਸ਼ਣ ਦੇ ਵਾਸਤੇ ਸਰਕਾਰ ਨੇ ਇਹ ਟੈਕਨੋਲੋਜੀ ਦਾ ਜਿਹੜਾ ਹੈਗਾ ਪਾਸ ਕੀਤਾ ਹੈ ਟਰੈਕਟਰ। ਤੇ ਇਹਦੀ ਪਰਫਾਰਮੈਂਸ ਹੈਗਾ ਜਿਹੜੀ, ਬਹੁਤ ਵਧੀਆ ਪਰਫਾਰਮੈਂਸ ਹੈ ਟਰੈਕਟਰ ਦੀ। ਤੇ ਮੈਂ ਤੁਹਾਨੂੰ ਦਿਖਾ ਦਵਾਂ, ਬਾਕੀ ਕੋਈ ਚੇਂਜ ਨਹੀਂ ਕਰਿਆ। ਸੱਠ ਹਾਰਸ ਪਾਵਰ ਦਾ ਟਰੈਕਟਰ ਹੈ ਇਹ ਤੇ ਪੱਚੀ ਸੌ ਲਿਫਟ ਕਪੈਸਿਟੀ ਦੇ ਵਿੱਚ ਆਉਂਦਾ। ਇਹਦੇ ਵਿੱਚ ਮੋਡ ਦਿੱਤੇ ਹੋਏ ਆ ਕੰਪਨੀ ਨੇ, ਮੈਂ ਤੁਹਾਨੂੰ ਦਿਖਾ ਦਵਾਂ। ਇਹ ਆਹ ਬਟਨ ਦਿੱਤਾ ਹੋਇਆ B N E, eco, normal ਤੇ ਬੂਸਟ ਮੋਡ। ਇਹਦੇ ਉੱਤੋਂ ਆਪਾਂ ਪਾਵਰ ਜਿਹੜੀ ਹੈ ਘਟਾ ਵਧਾ ਸਕਦੇ ਹਾਂਗੇ, ਪਚਵੰਜਾ, ਸੱਠ ਤੇ ਪੰਜਾਹ ਹਾਰਸ ਪਾਵਰ ਦਾ ਇਹ ਟਰੈਕਟਰ ਨੂੰ ਕਰ ਸਕਦੇ ਹਾਂਗੇ। ਐਫ ਇਕੱਤੀ ਜਿਹੜਾ ਮਾਡਲ ਹੈ, ਇਹ ਉਹੀ ਮਾਡਲ ਆਉਂਦਾ ਸੇਮ, ਬਾਕੀ ਕੋਈ ਚੇਂਜ ਨਹੀਂ ਹੈਗਾ। ਇੰਜਨ ਦੇ ਵਿੱਚ ਚੇਂਜ ਆ, ਮੈਂ ਤੁਹਾਨੂੰ ਬਾਰ-ਬਾਰ ਦੱਸ ਰਿਹਾ, ਇੰਜਨ ਦੇ ਵਿੱਚ ਚੇਂਜ ਆ, ਇਹਦੇ ਵਿੱਚ ਹੋਰ ਕੋਈ ਚੇਂਜ ਨਹੀਂ ਹੈਗਾ। ਤੇ ਬਾਕੀ ਸਾਰਾ ਹਿੱਸਾ ਵਗੈਰਾ ਸਾਰਾ ਕੁਝ ਸੇਮ ਹੀ ਆਉਂਦਾ ਹੈਗਾ, C R D ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋਗੇ, ਪਲੈਨਟਰੀ ਗੇਅਰ ਦੇ ਵਿੱਚ ਆਉਂਦਾ ਹੈਗਾ ਤੇ ਚਾਰ ਸਪੀਡ ਟਰੈਕਟਰ ਹੈਗਾ ਇਹ। ਝੋਟੇ ਗੇਅਰ ਦੇ ਵਿੱਚ ਨਾ T twenty gear box ਲੱਗਿਆ ਹੋਇਆ ਟਰੈਕਟਰ ਨੂੰ। ਤੇ ਅਗਰ ਕਿਸੇ ਵੀਰ ਨੇ ਲੈਣਾ ਤਾਂ ਇਹ ਟਰੈਕਟਰ ਆਪਣੇ ਦਿੱਤੇ ਵੀ ਹੋਏ ਹੈਗੇ ਕਾਫੀ, ਕੋਈ ਡਰਨ ਦੀ ਲੋੜ ਨਹੀਂ ਹੈਗੀ ਵੀ ਕੋਈ ਵਾਰ ਕੋਈ ਦਿੱਕਤ ਆ ਜੂਗੀ ਤਾਂ ਪੰਜ ਸਾਲ ਦੀ ਇਹਦੀ ਵਾਰੰਟੀ ਹੈ ਟਰੈਕਟਰ ਦੀ। ਕੰਪਨੀ ਆ ਕੇ ਤੁਹਾਡਾ ਜਿਹੜਾ ਸੋਲਿਊਸ਼ਨ ਆ ਉਹ ਕਰਕੇ ਜਾਇਆ ਕਰੂਗੀ, ਕੋਈ ਮਤਲਬ ਵੀ ਆਪਾਂ ਨੂੰ ਸੋਚਣ ਦੀ ਲੋੜ ਨਹੀਂ ਹੈਗੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਬਾਕੀ ਕੋਈ ਚੇਂਜ ਨਹੀਂ ਹੈਗਾ ਟਰੈਕਟਰ ਦੇ ਵਿੱਚ। ਤੇ ਇਹਦੀ ਡੀਜ਼ਲ ਟੈਂਕੀ ਜਿਹੜੀ ਹੈਗੀ ਆ ਉਹ ਪਲਾਸਟਿਕ ਦੀ ਕਰਤੀ C R D ਕਰਕੇ, ਤੇ ਤੁਸੀਂ ਦੇਖ ਸਕਦੇ ਹੋਗੇ। ਬਾਕੀ ਸਾਰਾ ਸੇਮ ਹੀ ਹੈ ਟਰੈਕਟਰ ਵੀਰੇ। ਮੀਟਰ ਜਿਹੜੇ ਹੈਗੇ ਨੇ, ਮੀਟਰ ਚੇਂਜ ਕਰ ਦਿੱਤੇ ਨੇ ਟਰੈਕਟਰ ਦੇ, ਤੁਸੀਂ ਮੀਟਰ ਟੋਟਲੀ ਚੇਂਜ ਕਰਤੇ ਟਰੈਕਟਰ ਦੇ। ਤੇ ਅਗਰ ਕਿਸੇ ਵੀਰ ਨੇ ਲੈਣਾ ਤਾਂ ਉਹ ਬੇਝਿਜਕ ਇਸ ਨੂੰ ਲੈ ਸਕਦਾ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤੇ ਜੇ ਕਿਸੇ ਨੂੰ ਹੋਰ ਜਾਣਕਾਰੀ ਲੈਣੀ ਹੁੰਦੀ ਹੈ ਵੀਰ ਨੇ ਤਾਂ ਉਹ ਸਾਨੂੰ ਕਮੈਂਟ ਕਰਕੇ ਦੱਸ ਦਿਓ, ਆਪਾਂ ਉਸ ਤੇ ਵੀ ਉਸ ਟੌਪਿਕ ਤੇ ਵੀ ਵੀਡੀਓ ਪਾ ਦਾਂਗੇ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ ਧੰਨਵਾਦ ਜੀ।